ਸਾਡੇ ਹੀ ਕੁਛ ਸੁਲਝੇ ਹੋਏ ਬੰਦੇ ਬੰਦੇ ਜਿਨ੍ਹਾਂ ਨੇ ساری ਜ਼ਿੰਦਗੀ ਕਾਂਗਰਸ ਤੋਂ ਕਮਾਈ ਕੀਤੀ ਅੱਜ ਪੰਜਾਬ ਦੇ ਵਿੱਚ ਉਹ ਅਡਾਨੀ ਤੇ ਭਾਜਪਾ ਦਾ ਮਾਡਲ ਵੇਚ ਲੈਨੇ ਭਾਜਪਾ ਦੇ ਅਡਾਨੀ ਦਾ ਮਾਡਲ ਕੀ ਹੈ ਜਿਹੜੇ ਤਿੰਨ ਕਾਲੇ ਕਾਨੂੰਨ ਸੋਨਾ ਚੋ ਇੱਕ ਸੀਗਾ ਨਿੱਜੀ ਮੰਡੀਕਰਨ ਕਾਰਪੋਰੇਟ ਕਰਾਣੇ ਆਣ ਕੇ ਜੋ ਮਰਜ਼ੀ ਚੱਕ ਲੈਣ ਉਹਨਾਂ ਨੂੰ ਸਰਕਾਰੀ ਮੰਡੀ ਵਿੱਚ ਜਾ ਕੇ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਆ ਸਾਡੇ ਆਪਣੇ ਬੰਦੇ ਯਾਰੋ ਭਲੇਖਾ ਪਾਉ ਨੀਤੀ ਨਾਲ ਸਾਰੇ ਪੰਜਾਬ ਦੇ ਵਿੱਚ ਘੁੰਮ ਕੇ ਕਹਿ ਰਹੇ ਮੈਂ ਆ ਮੱਕੀ ਤੇ ਫਸ ਐਮ ਐਸ ਪੀ ਦਊਗਾ ਅਖੇ 2 ਸਾਲ ਲਈ ਮੈਂ ਮੱਕੀ ਦੇ ਮੈਂ ਐਮ ਐਸ ਪੀ ਦਊਗਾ ਤੇ ਬਾਕੀ ਮੁੜ ਕੇ 2 ਸਾਲ ਤੋਂ ਬਾਅਦ ਤੇ ਮਾਲਵੇ ਦੀ ਧਰਤੀ ਤੇ ਤਾਂ ਮੱਕੀ ਹੁੰਦੀ ਨੀਗੀ ਮੱਕੀ ਤਾਂ ਦੁਆਬੇ ਦੀ ਫਸਲ ਆ ਔਰ ਜਿਹੜੀ ਹੁਣ ਬੀਜਿਆ ਸਿਆਲ ਦੀ ਆਪਾਂ ਫਰਵਰੀ ਚ ਮੱਕੀ ਇਹ 50 ਕੁਇੰਟਲ ਝਾੜ ਆ ਜਿਹੜੀ ਮੱਕੀ ਦਾ ਇਹ ਪ੍ਰਚਾਰ ਕਰ ਰਹੇ ਉਹਦਾ 15 ਕੁਇੰਟਲ ਝਾੜ ਆ ਕੌਣ ਲੋਕਾਂ ਨੂੰ ਬੇਫਕੂ ਬਣਾਇਆ ਜਾ ਰਿਹਾ ਵਾ ਸਿਰਫ ਕਾਂਗਰਸ ਨੂੰ ਚੁਣੌਤੀ ਦੇਣ ਦੇ ਨਜ਼ਰੀਏ ਨਾਲ ਬੀ ਜੇ ਪੀ ਤੇ ਅਡਾਨੀ ਦਾ ਜਿਹਦਾ ਰੋਜ਼ ਰਾਹੁਲ ਗਾਂਧੀ ਵਿਰੋਧ ਕਰਦੇ ਨੇ ਉਸ ਮਾਡਲ ਨੂੰ ਲਾਗ ਲਾਗੂ ਕਰਕੇ ਪੰਜਾਬ ਬੀਜੇਪੀ ਦੀ ਰਾਜਨੀਤੀ ਖੇਡੀ ਜਾ ਰਹੀ ਆ ਅੱਛੀ ਤਰ੍ਹਾਂ ਸਮਝ ਲਓ ਜਿਹੜੇ ਲੋਕਾਂ ਨੇ ਉਦੋਂ ਭਲੇਖੇ ਨਾਲ ਉਹਨਾਂ ਲੋਕਾਂ ਨੂੰ ਇੱਥੇ ਮਾਨ ਤਾਣ ਦਿੱਤਾ ਉਹ ਤੁਹਾਡੇ ਨਹੀਂਗੇ ਉਹ ਮੱਕੀ ਕਹਦੇ ਲਈ ਚਾਹੀਦੀ ਆ ਆਪਣੀ ਇਥਨੋਲ ਦੀ ਫੈਕਟਰੀ ਵਾਸਤੇ ਉਹ ਰੌ ਮਟੀਰੀਅਲ ਆ ਉਹ ਤੁਹਾਡੇ ਦੇ ਕੋਈ ਇਸ਼ਾਰ ਨਹੀਂਗਾ ਉਹ ਤੁਸੀਂ ਨਹੀਂ ਵਿਚੋਗੇ ਉਹ ਕਿਸੇ ਹੋਰ ਸੂਬੇ ਤੋਂ ਮੱਕੀ ਮੰਗਾ ਲੈਣਗੇ ਇਸ ਲਈ ਮੇਰੇ ਵੀਰੋ ਮੈਂ ਪਾਰਟੀ ਦੀ ਸਾਰੀ ਲੀਡਰਸ਼ਿਪ ਨੂੰ ਕਹਿਣਾ ਚਾਹਨਾ ਕਿ ਹੰਕਾਰ ਦਾ ਕੋਈ ਲੈਵਲ ਹੁੰਦਾ ਹੰਕਾਰ ਦੀ ਕੋ ਹੱਦ ਹੁੰਦੀ ਆ ਕਿਰਪਾ ਕਰਕੇ ਪਾਰਟੀ ਚ ਡਿਸਪਲਾਈਨ ਮੇਨਟੇਨ ਕਰਨ ਵਾਸਤੇ ਜਿਨ੍ਹਾਂ ਲੋਕਾਂ ਨੇ ਤੁਹਾਡੇ ਪਾਰਟੀ ਦਾ ਸਰਕਾਰੀ ਪ੍ਰੋਗਰਾਮ ਸਾਹਮਣੇ ਪੋਸਟਰ ਲੱਗੇ ਨੇ ਇਹਦੇ ਮੁਕਾਬਲੇ ਤੇ ਜਿਨ੍ਹਾਂ ਰੱਖਿਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਪਾਰਟੀ ਨੂੰ ਲੈਣਾ ਚਾਹੀਦਾ ਮੇਰੇ ਵੀਰ ਸਾਡੇ ਹੀ ਕੁਛ ਸੁਲਝੇ ਹੋਏ ਬੰਦੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕਾਂਗਰਸ ਤੋਂ ਕਮਾਈ ਕੀਤੀ ਅੱਜ ਪੰਜਾਬ ਦੇ ਵਿੱਚ ਉਹ ਅਡਾਨੀ ਤੇ ਭਾਜਪਾ ਦਾ ਮਾਡਲ ਵੇਚ ਰਹੇ ਨੇ ਭਾਜਪਾ ਦੇ ਅਡਾਨੀ ਦਾ ਮਾਡਲ ਕੀ ਹੈ ਜਿਹੜੇ ਤਿੰਨ ਕਾਲੇ ਕਾਨੂੰਨ ਸੋਨਾ ਚੋ ਇੱਕ ਸੀਗਾ ਨਿੱਜੀ ਮੰਡੀਕਰਨ ਕਾਰਪੋਰੇਟ ਘਰਾਣੇ ਆਣ ਕੇ ਜੋ ਮਰਜ਼ੀ ਚੱਕ ਲੈਣ ਉਹਨਾਂ ਨੂੰ ਸਰਕਾਰੀ ਮੰਡੀ ਵਿੱਚ ਜਾ ਕੇ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਆ ਸਾਡੇ ਆਪਣੇ ਬੰਦੇ ਯਾਰੋ ਭਲੇਖਾ ਪਾਉ ਨੀਤੀਆਂ ਨਾਲ ਸਾਰੇ ਪੰਜਾਬ ਦੇ ਵਿੱਚ ਘੁੰਮ ਕੇ ਕਹਿ ਰਹੇ ਮੈਂ ਆ ਮੱਕੀ ਤੇ ਫਸ ਐਮਐਸਪੀ ਦਊਗਾ ਅਖੇ 2 ਸਾਲ ਹੀ ਮੈਂ ਮੱਕੀ ਦੇ ਮੈਂ ਐਮਐਸਪੀ ਦਊਂਗਾ ਤੇ ਬਾਕੀ ਵੜ ਕੇ 2 ਸਾਲ ਤੋਂ ਬਾਅਦ ਤੇ ਮਾਲਵੇ ਦੀ ਧਰਤੀ ਤੇ ਤਾਂ ਮੱਕੀ ਹੁੰਦੀ ਨੀਗੀ ਮੱਕੀ ਤਾਂ 도ਆਬੇ ਦੀ ਫਸਲ ਆ ਔਰ ਜਿਹੜੀ ਹੁਣ ਬੀਜੀ ਆ ਸਿਆਲ ਦੀ ਆਪਾਂ ਫਰਵਰੀ ਚ ਮੱਕੀ ਇਹ 50 ਕੁਇੰਟਲ ਝਾੜ ਆ ਜਿਹੜੀ ਮੱਕੀ ਦਾ ਇਹ ਪ੍ਰਚਾਰ ਕਰ ਰਹੇ ਉਹਦਾ 15 ਕੁਇੰਟਲ ਝਾੜ ਆ ਕੌਣ ਲੋਕਾਂ ਨੂੰ ਬੇਬੇਫਕ ਬਣਾਇਆ ਜਾ ਰਿਹਾ ਵਾ ਸਿਰਫ ਕਾਂਗਰਸ ਨੂੰ ਚੁਣੌਤੀ ਦੇਣ ਦੇ ਨਜ਼ਰੀਏ ਨਾਲ ਬੀਜਪੀ ਤੇ ਅਢਾਨੀ ਦਾ ਜਿਹਦਾ ਰੋਜ਼ ਰਾਹੁਲ ਗਾਂਧੀ ਵਿਰੋਧ ਕਰਦੇ ਨੇ ਉਸ ਮਾਡਲ ਨੂੰ ਲਾਗ ਲਾਗੂ ਕਰਕੇ ਪੰਜਾਬ ਬੀਜੇਪੀ ਦੀ ਰਾਜਨੀਤੀ ਖੇਡੀ ਜਾ ਰਹੀ ਆ ਅੱਛੀ ਤਰ੍ਹਾਂ ਸਮਝ ਲਓ ਜਿਹੜੇ ਲੋਕਾਂ ਨੇ ਉਦੋਂ ਭਲੇਖੇ ਨਾਲ ਉਹਨਾਂ ਲੋਕਾਂ ਨੂੰ ਇੱਥੇ ਮਾਨ ਤਾਣ ਦਿੱਤਾ ਉਹ ਤੁਹਾਡੇ ਨਹੀਂਗੇ ਉਹ ਮੱਕੀ ਕਹਦੇ ਲਈ ਚਾਹੀਦੀ ਆ ਆਪਣੀ ਇਥਨੋਲ ਦੀ ਫੈਕਟਰੀ ਵਾਸਤੇ ਉਹ ਰੌ ਮਟੀਰੀਅਲ ਆ ਉਹ ਤੁਹਾਡੇ ਦੇ ਕੋਈ ਇਸ਼ਾਰ ਨਹੀਂਗਾ ਉਹ ਤੁਸੀਂ ਨਹੀਂ ਵੇਚੋਗੇ ਉਹ ਕਿਸੇ ਹੋਰ ਸੂਬੇ ਤੋਂ ਮੱਕੀ ਮੰਗਾ ਲੈਣਗੇ ਇਸ ਲਈ ਮੇਰੇ ਵੀਰੋ ਮੈਂ ਪਾਰਟੀ ਦੀ ਸਾਰੀ ਲੀਡਰਸ਼ਿਪ ਨੂੰ ਕਹਿਣਾ ਚਾਹਨਾ ਕਿ ਹੰਕਾਰ ਦਾ ਕੋਈ ਲੈਵਲ ਹੁੰਦਾ ਹੰਕਾਰ ਦੀ ਕੋਈ ਹੱਦ ਹੁੰਦੀ ਆ ਕਿਰਪਾ ਕਰਕੇ ਪਾਰਟੀ ਚ ਡਿਸਪਲਾਈਨ ਮੇਨਟੇਨ ਕਰਨ ਵਾਸਤੇ ਜਿਨ੍ਹਾਂ ਲੋਕਾਂ ਨੇ ਤੁਹਾਡੇ ਪਾਰਟੀ ਦਾ ਸਰਕਾਰੀ ਪ੍ਰੋਗਰਾਮ ਸਾਹਮਣੇ ਪੋਸਟਰ ਲੱਗੇ ਨੇ ਇਹਦੇ ਮੁਕਾਬਲੇ ਤੇ ਜਿਨ੍ਹਾਂ ਰੱਖਿਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਪਾਰਟੀ ਨੂੰ ਲੈਣਾ ਚਾਹੀਦਾ